ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੇਰੇ ਦਿਵਿਆਂਗ ਭੈਣ ਭਰਾ ਮੁੱਲਾਂਪੁਰ ਹਲਕੇ ਦੇ, ਦਾਖਾ ਹਲਕੇ ਦੇ ਵਿੱਚ ਜਿਹੜੇ ਰਹਿੰਦੇ ਨੇ, ਉਹਨਾਂ ਦੇ ਲਈ ਖੁਸ਼ਖਬਰੀ ਆ ਤੇ ਸਾਡੇ ਬਜ਼ੁਰਗਾਂ ਦੇ ਲਈ ਆਪਾਂ ਇੱਕ ਕੈਂਪ ਆਰਬੀਵਾਈ ਦਾ ਤੇ ਅਡਿਪ ਦਾ ਕੈਂਪ ਗਿਆਰਾਂ ਜੁਲਾਈ ਦਿਨ ਸ਼ੁੱਕਰਵਾਰ ਨੂੰ ਇੱਥੇ ਅੰਬੇਦਕਰ ਭਵਨ ਆ ਜਿਹੜਾ ਮੁੱਲਾਂਪੁਰ ਲੁਧਿਆਣਾ ਰੋਡ ਦੇ ਉੱਤੇ ਅੰਬੇਦਕਰ ਭਵਨ ਜਿਹੜਾ ਬਣਿਆ ਹੋਇਆ ਹੈ, ਇੱਥੇ ਲਗਾ ਰਹੇ ਆ। ਇਹ ਅਸੈਸਮੈਂਟ ਕੈਂਪ ਹੈ। ਸੋ ਇਸ ਕੈਂਪ ਦੇ ਵਿੱਚ ਗਿਆਰਾਂ ਜੁਲਾਈ ਦਿਨ ਸ਼ੁੱਕਰਵਾਰ ਨੂੰ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਨੂੰ ਦੋ ਵਜੇ ਤੱਕ ਆਪਣੇ ਨਾਮ ਰਜਿਸਟਰ ਕਰਵਾਓ ਤੇ ਅੰਸ਼ੁਮਨ ਕਾਰਡ ਇੱਥੇ ਫ੍ਰੀ ਬਣਾਇਆ ਜਾਵੇਗਾ। ਉਹ ਆ ਕੇ ਸਰਕਾਰੀ ਸਕੀਮਾਂ ਦਾ ਲਾਭ ਲਓ। ਜਿੰਨੇ ਵੀ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਹੇ ਆ, ਕਿਰਪਾ ਕਰਕੇ ਸ਼ੇਅਰ ਵੀ ਜ਼ਰੂਰ ਕਰ ਦਿਓ। ਬਾਰਾਂ ਜੁਲਾਈ ਦਿਨ ਸ਼ਨੀਵਾਰ ਵਾਲੇ ਦਿਨ ਜਿਹੜਾ ਸਾਡਾ ਦਿਵਿਆਂਗ ਸਾਥੀ ਨੇ, ਉਹਨਾਂ ਦੇ ਲਈ ਤੇ ਬਜ਼ੁਰਗਾਂ ਦੇ ਲਈ ਜੋ ਕੈਂਪ ਲੱਗ ਰਿਹਾ ਹੈ, ਉਹ ਲੁਧਿਆਣਾ ਮਲੇਰਕੋਟਲਾ ਰੋਡ ਤੇ ਪਿੰਡ ਆਲਮਗੀਰ, ਇੱਥੇ ਮਿਲਕ ਪਲਾਂਟ ਆ ਜੀ ਸਾਹਮਣੇ, ਉਸ ਮਿਲਕ ਪਲਾਂਟ ਦੇ ਬਿਲਕੁਲ ਆਪੋਜ਼ਿਟ ਇੱਕ ਗਲੀ ਜਾਂਦੀ ਆ, ਇੱਕ ਉਮੀਦ ਜਿਹੜੀ ਫਾਊਂਡੇਸ਼ਨ ਆ, ਉਹਨਾਂ ਦੇ ਦਫ਼ਤਰ ਦੇ ਵਿੱਚ ਇਹ ਕੈਂਪ ਲਗਾਇਆ ਜਾ ਰਿਹਾ ਹੈ। ਸੋ ਆਓ ਸਾਰੇ ਬਾਰਾਂ ਜੁਲਾਈ ਨੂੰ ਦਿਨ ਸ਼ਨੀਵਾਰ ਸਵੇਰੇ ਨੌਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਆਪਦਾ ਨਾਮ ਰਜਿਸਟਰ ਕਰਵਾਓ, ਜਿੰਨੇ ਬਜ਼ੁਰਗ ਨੇ, ਜਿੰਨੇ ਦਿਵਿਆਂਗ ਸਾਥੀ ਨੇ, ਤਾਂ ਕਿ ਉਹਨਾਂ ਦੀ ਨਾਮ ਰਜਿਸਟ੍ਰੇਸ਼ਨ ਹੋ ਕੇ ਉਹਨਾਂ ਨੂੰ ਸਮਾਨ ਪ੍ਰੋਵਾਈਡ ਕਰਵਾਇਆ ਜਾ ਸਕੇ ਜਲਦ ਤੋਂ ਜਲਦ। ਤੇਰਾਂ ਜੁਲਾਈ ਦਿਨ ਐਤਵਾਰ ਨੂੰ ਸਾਡੇ ਦਿਵਿਆਂਗ ਸਾਥੀਆਂ ਅਤੇ ਬਜ਼ੁਰਗਾਂ ਲਈ ਜਿਹੜਾ ਕੈਂਪ ਲਾਇਆ ਜਾ ਰਿਹਾ, ਉਸ ਲੋਕੇਸ਼ਨ ਤੇ ਮੈਂ ਖੜਾ ਸੀਗਾ, ਜਿਹਦੇ ਵਿੱਚ ਜਿੰਨੇ ਵੀ ਦਿਵਿਆਂਗ ਸਾਥੀ ਨੇ, ਉਹਨਾਂ ਨੇ ਕੋਈ ਵੀ ਜਿਹੜਾ ਸਮਾਨ, ਟਰਾਈਸਾਈਕਲ, ਵੀਲਚੇਅਰ ਵਗੈਰਾ, ਬੈਟਰੀ ਵਾਲੀ ਟਰਾਈਸਾਈਕਲ ਲੈਣੀ ਆ, ਉਹਨਾਂ ਨੇ ਆ ਕੇ ਅਸੈਸਮੈਂਟ ਕੈਂਪ ਆ ਤੇਰਾਂ ਜੁਲਾਈ ਨੂੰ ਨੌਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਸਾਹਨੇਵਾਲ ਹਲਕੇ ਦਾ। ਤੇ ਬਜ਼ੁਰਗਾਂ ਨੇ ਜਿਹੜੇ ਸੱਠ ਸਾਲ ਤੋਂ ਉੱਪਰ ਨੇ, ਕਿਸੇ ਨੇ ਵੀਲਚੇਅਰ ਲੈਣੀ ਆ, ਕੰਨਾਂ ਦੀਆਂ ਮਸ਼ੀਨਾਂ ਲੈਣੀਆਂ ਨੇ ਤੇ ਗੋਡੀਏ ਵਗੈਰਾ ਜੋ ਵੀ ਲੈਣੇ ਨੇ, ਇਹ ਰਜਿਸਟ੍ਰੇਸ਼ਨ ਕੈਂਪ ਹੈ ਜੀ। ਇਹਦੀ ਲੋਕੇਸ਼ਨ ਸਰਦਾਰ ਰਿਸ਼ਪਾਲ ਸਿੰਘ ਜੀ ਦੱਸਣਗੇ ਸਾਹਨੇਵਾਲ ਕਿੱਥੇ ਲੱਗ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰਿਸ਼ਪਾਲ ਸਿੰਘ। ਇਹ ਜਿਹੜੀ ਲੋਕੇਸ਼ਨ ਹੈ, ਇਹ ਕਿੰਗ ਵਿਲਾ, ਕੋਹਿਨੂਰ ਮਾਰਕੀਟ, ਡਿੱਲ ਰੋਡ, ਸਾਹਨੇਵਾਲ, ਨੇੜੇ ਆਰਤੀ ਮੈਰਿਜ ਪੈਲੇਸ।
ਧੰਨਵਾਦ।